ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਆਈ ਇੱਕ ਹੋਰ ਨਵੀਂ ਖਬਰ। ਡਾਕਟਰਾਂ ਵੱਲੋਂ ਬੁਲੇਟਿਨ ਜਾਰੀ ਕਰ ਦਿੱਤਾ ਗਿਆ ਹੈ, ਲੇਕਿਨ ਜੇਕਰ ਗੱਲ ਕਰੀਏ ਵੱਖ-ਵੱਖ ਸੋਸ਼ਲ ਮੀਡੀਆ ਦੀ ਜਾਂ ਫਿਰ ਗੱਲ ਕਰੀਏ ਉਹਨਾਂ ਗਲਤ ਜਿਹੜੇ ਨੇ ਸ਼ਰਾਰਤੀ ਅਨਸਰਾਂ ਦੀ, ਜਿਹੜੇ ਨਜਾਇਜ਼ ਜਿਹੜੀਆਂ ਨੇ ਵੀਡੀਓਜ਼ ਪਾ ਕੇ ਲੋਕਾਂ ਦੇ ਕੋਲ ਗਲਤ ਖਬਰਾਂ ਪਹੁੰਚਾ ਰਹੇ ਨੇ, ਤਾਂ ਕਿਰਪਾ ਕਰਕੇ ਇਹਨਾਂ ਖਬਰਾਂ ਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਜਿਸ ਤਰੀਕੇ ਦੀ Rajvir Jawanda ਦੀ ਹਾਲਤ ਬਣੀ ਹੋਈ ਹੈ ਤਾਂ ਇਸ ਟਾਈਮ ਅਰਦਾਸ ਕਰਨ ਦੀ ਸਾਨੂੰ ਬਹੁਤ ਲੋੜ ਹੈ। ਜੇਕਰ ਗੱਲ ਕਰੀਏ Rajvir Jawanda ਦੇ ਪਰਿਵਾਰ ਵੱਲੋਂ, ਡਾਕਟਰਾਂ ਵੱਲੋਂ ਤੇ ਦੂਸਰੇ ਪਾਸੇ ਰਾਜਵੀਰ ਦੇ ਉਹ ਛੋਟੇ-ਛੋਟੇ ਬੱਚੇ ਵੱਲ ਵੇਖੀਏ ਤਾਂ ਸਾਡੀ ਅਰਦਾਸ ਜਿਹੜੀ ਹੈ ਬਹੁਤ ਕੰਮ ਦੇ ਸਕਦੀ ਹੈ। ਪੰਜਾਬ ਵਾਸੀਓ, ਮਿਲ ਕੇ ਅੱਜ ਅਰਦਾਸ ਕਰੀਏ। ਉਹਨਾਂ ਲੋਕਾਂ ਨੂੰ ਕਹਿੰਦੀ ਆ ਜਿਹੜੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਹੋਏ ਨੇ, ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਹੋਏ ਨੇ ਤੇ Rajvir Jawanda ਦੇ ਨਾਲ ਜੁੜੇ ਹੋਏ ਨੇ, ਕਿਉਂਕਿ Rajvir Jawanda ਦੇ ਬਹੁਤ ਫੈਨ ਫੋਲੋਇੰਗ ਹੈ, ਬਹੁਤ ਪਸੰਦ ਕੀਤਾ ਜਾਂਦਾ ਉਹਨਾਂ ਦੇ ਗੀਤਾਂ ਨੂੰ। ਤੁਸੀਂ ਪਰਿਵਾਰ ਵਿੱਚ ਬੈਠ ਕੇ ਉਹਨਾਂ ਦੇ ਗੀਤਾਂ ਨੂੰ ਸੁਣ ਸਕਦੇ ਆ ਤੇ ਦੂਸਰੇ ਪਾਸੇ ਜਿਸ ਤਰੀਕੇ ਨਾਲ ਉਹਨਾਂ ਨੇ ਸੱਭਿਆਚਾਰ ਕਈ ਗੀਤ ਗਾਏ, ਉਹਨਾਂ ਨੂੰ ਜਿਹੜਾ ਹੈ ਕਾਫੀ ਲੋਕਾਂ ਵੱਲੋਂ ਪਸੰਦ ਵੀ ਕੀਤਾ ਜਾਂਦਾ ਹੈ। ਇਸ ਟਾਈਮ ਦੁੱਖ ਦੀ ਘੜੀ ਹੈ, ਜਿੱਥੇ ਸਾਨੂੰ ਸਾਰਿਆਂ ਨੂੰ Rajvir Jawanda ਦੇ ਨਾਲ ਜਿਹੜਾ ਹੈ ਖੜੇ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ Rajvir Jawanda ਦਾ ਪਹਿਰਾਵਾ, Rajvir Jawanda ਦੀ ਜਿਹੜੀ ਹੈ ਉਹਨਾਂ ਦੀ ਨੇਚਰ ਕਾਫੀ ਭਾਵੁਕ ਜਾਂ ਕਹਿ ਲਓ ਖਿੱਚਤਾਨ ਕਰਦੀ ਹੈ ਲੋਕਾਂ ਨੂੰ ਆਪਣੇ ਵੱਲ, ਕਿਉਂਕਿ Rajvir Jawanda ਦੀ ਪਹਿਚਾਣ ਬਹੁਤ ਵਧੀਆ ਰਹੀ ਹੈ ਸੱਭਿਆਚਾਰ ਵਿੱਚ, ਗਾਇਕੀ ਵਿੱਚ ਤੇ ਦੂਸਰੇ ਪਾਸੇ ਪੰਜਾਬੀਆਂ ਦੇ ਵਿੱਚ ਵੀ ਉਹਨਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ, ਉਹਨਾਂ ਦੀਆਂ ਅਰਦਾਸਾਂ ਜਿੱਥੇ ਅੱਜ Rajvir Jawanda ਦੇ ਲਈ ਚੰਗੀ ਖਬਰ ਵੀ ਲਿਆ ਰਹੀਆਂ ਨੇ ਤੇ ਦੂਸਰੇ ਪਾਸੇ ਕਿਤੇ ਨਾ ਕਿਤੇ ਡਾਕਟਰ ਵੀ ਜਿਹੜੇ ਨੇ ਉਹਨਾਂ ਦੀ ਆਪਣੇ ਵੱਲੋਂ ਪੂਰਾ ਤਾਮ ਝਾਮ ਝੋਕ ਰਹੇ ਨੇ ਉਹਨਾਂ ਨੂੰ ਬਚਾਉਣ ਦੇ ਲਈ। ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ Rajvir Jawanda ਦੀ ਜਿਹੜੀ ਹੈ ਸਿਹਤ ਦਾ ਖਬਰ ਲੈਣ ਵਾਸਤੇ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚੇ, ਡਾਕਟਰਾਂ ਨਾਲ ਜਿਹੜਾ ਹੈ ਸਲਾਹ ਮਸ਼ਵਰਾ ਕੀਤਾ ਕਿ ਤੁਹਾਨੂੰ ਜਿੰਨਾ ਹੋ ਸਕੇ Rajvir Jawanda ਦੀ ਸਿਹਤ ਜਲਦੀ ਤੋਂ ਜਲਦੀ ਠੀਕ ਕਰਨੀ ਚਾਹੀਦੀ ਹੈ, ਕਿਉਂਕਿ Rajvir Jawanda ਜਿਹੋ ਜਿਹੇ ਵੀ ਨੇ ਉਹਨਾਂ ਨੂੰ ਕਾਫੀ ਲੋਕਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ, ਕਿਉਂਕਿ ਕਾਫੀ ਲੋਕ ਉਹਨਾਂ ਦੇ ਫੈਨ ਵੀ ਨੇ ਤੇ ਦੂਸਰੇ ਪਾਸੇ ਉਹਨਾਂ ਨੇ ਆਪਣੀ ਇੱਕ ਕਲਾਕਾਰੀ ਦੇ ਵਿੱਚ ਵਧੀਆ ਨਾਮ ਵੀ ਬਣਾਇਆ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਇਸ ਟਾਈਮ Rajvir Jawanda ਨੂੰ ਲੈ ਕੇ ਜਿਹੜੀ ਡਾਕਟਰਾਂ ਵੱਲੋਂ ਖਬਰ ਆ ਰਹੀ ਹੈ, ਦੱਸ ਦਈਏ ਕਿ ਫੋਰਟਿਸ ਹਸਪਤਾਲ ਮੋਹਾਲੀ ਦੇ Rajvir Jawanda ਸਿਹਤ ਬਾਰੇ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ। ਮੈਡੀਕਲ ਬੁਲੇਟਿਨ ਦੇ ਅਨੁਸਾਰ ਪੰਜਾਬੀ ਗਾਇਕ Rajvir Jawanda ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਹ ਵੈਂਟੀਲੇਟਰ ਸਪੋਰਟ ਤੇ ਹਨ। ਫੋਰਟਿਸ ਹਸਪਤਾਲ ਮੋਹਾਲੀ ਵਿਖੇ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਸਪੈਸ਼ਲ ਟੀਮ ਦੀ ਨਿਗਰਾਨੀ ਹੇਠ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਹਸਪਤਾਲ ਨੇ ਕਿਹਾ ਕਿ ਰਾਜਵੀਰ ਸਿਹਤ ਤੇ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ। ਡਾਕਟਰਾਂ ਦੀ ਟੀਮ ਲਗਾਤਾਰ ਉਹਨਾਂ ਦੀ ਹਾਲਤ ਦੀ ਨਿਗਰਾਨੀ ਕਰ ਰਹੀ ਹੈ ਤੇ ਕਿਸੇ ਵੀ ਸਵਾਲ ਦਾ ਜਵਾਬ ਦੇਣ ਲਈ ਤਿਆਰ ਨਹੀਂ ਹੈ। ਯਾਨੀ ਕਿ ਤੁਹਾਨੂੰ ਦੱਸ ਦਈਏ ਕਿ ਥੋੜੀ ਜਿਹੀ ਸਿਹਤ ਉਹਨਾਂ ਦੀ ਜਿਹੜੀ ਹੈ ਸਹੀ ਨਹੀਂ ਦੱਸੀ ਜਾ ਰਹੀ। ਡਾਕਟਰ ਵੀ ਜਿਹੜਾ ਹੈ ਸੰਪਰਕ ਦੇ ਵਿੱਚ ਥੋੜਾ ਨਹੀਂ ਆ ਰਹੇ, ਕਿਉਂਕਿ ਜਿਹੜੇ ਨੇ ਡਾਕਟਰ, ਉਹਨਾਂ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਤੁਹਾਨੂੰ ਵੀ ਅਰਦਾਸ ਕਰਨੀ ਚਾਹੀਦੀ ਹੈ ਤੇ ਉਹ ਵੀ ਆਪਣੀ ਡਿਊਟੀ ਨੂੰ ਪੂਰੇ ਨਿਭਾਉਂਦੇ ਹੋਏ ਡਾਕਟਰ ਵੀ ਨਜ਼ਰ ਆ ਰਹੇ ਨੇ। Rajvir Jawanda ਨੂੰ ਲੈ ਕੇ ਜਿਹੜੀਆਂ ਗਲਤ ਅਫਵਾਹਾਂ ਨੇ, ਉਹ ਫੈਲਾਉਣ ਨਾਲੋਂ ਚੰਗਾ ਹੈ ਕਿ ਆਓ ਪੰਜਾਬ ਵਾਸੀਓ, ਆਪਾਂ ਮਿਲ ਕੇ ਅਰਦਾਸ ਕਰੀਏ ਕਿ Rajvir Jawanda ਜਲਦੀ ਠੀਕ ਹੋ ਜਾਣ ਤੇ ਉਸੇ ਹੀ ਕਲਾਕਾਰੀ, ਉਸੇ ਹੀ ਗੀਤਕਾਰ ਦੇ ਰੂਪ ਦੇ ਵਿੱਚ ਜਲਦੀ ਸਾਡੇ ਵਿੱਚ ਉਹ ਠੀਕ ਹੋ ਕੇ ਤੇ ਆਪਣਾ ਜੋ ਹੈ ਗਾਣੇ ਗਾਉਂਦੇ ਨਜ਼ਰ ਆਉਣ ਤੇ ਆਪਣੀ ਕਲਾਕਾਰੀ ਦਿਖਾਉਂਦੇ ਨਜ਼ਰ ਆਉਣ।